ਅਸਲਾਮੁ ਅਲੈਕੁਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਨਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। Khalistan ਦਾ ਰਸਤਾ ਸਾਫ਼ ਹੋ ਚੁੱਕਿਆ ਹੈ, ਟਰੰਪ ਬਣਾਏਗਾ Khalistan ਤੇ ਟਰੰਪ ਦਾ ਵੱਡਾ ਬਿਆਨ ਆ ਗਿਆ ਹੈ ਤੇ ਟਰੰਪ ਕਿਉਂ Khalistan ਬਣਾਉਣ ਜਾ ਰਿਹਾ ਹੈ, ਅੱਜ ਇਸੇ ਹਵਾਲੇ ਨਾਲ ਵੀਡੀਓ ਹੈ। ਭਾਰਤ ਦੇ ਨਾਲ ਅਮਰੀਕਾ ਦੀ ਹੁਣ ਇੱਕ ਵੱਖਰੀ ਜੰਗ ਸ਼ੁਰੂ ਹੋ ਗਈ ਹੈ ਤੇ ਟਰੰਪ ਨੇ ਹੁਣ Khalistan ਦਾ ਇਰਾਦਾ ਕਰ ਲਿਆ ਹੈ। ਇਹ ਗੱਲ ਮੈਂ ਕਿਉਂ ਕਰ ਰਿਹਾ ਵਾਂ? ਕਿਉਂਕਿ ਅੱਜ ਦੀ ਵੀਡੀਓ ਦੇਖੋ, ਤੁਹਾਨੂੰ ਪਤਾ ਚੱਲੇ ਕਿ ਅਮਰੀਕਾ ਦੇ ਵਿੱਚ ਕੀ ਚੱਲ ਰਿਹਾ ਹੈ ਭਾਰਤ ਨੂੰ ਲੈ ਕੇ, Khalistan ਨੂੰ ਲੈ ਕੇ। ਚੱਲਦੇ ਹਾਂ ਵੀਡੀਓ ਦੀ ਤਰਫ, ਫਿਰ ਕਰਨੇ ਆਂ ਗੱਲਬਾਤ।
ਅਮਰੀਕਾ ਦੇ ਦਿਲ ਦੇ ਵਿੱਚ ਬਹਿ ਕੇ ਇੱਕ ਐਸਾ ਬਿਆਨ ਦਿੱਤਾ ਗਿਆ ਹੈ ਜਿਨੇ ਵਾਸ਼ਿੰਗਟਨ, ਨਈ ਦਿੱਲੀ ਔਰ ਪੂਰੀ ਇੰਡੋ ਅਮਰੀਕਨ ਕਮਿਊਨਿਟੀ ਦੇ ਵਿੱਚ ਇੱਕ ਹਲਚਲ ਮਚਾ ਦਿੱਤੀ ਹੈ। ਅਮਰੀਕਾ ਦੇ ਵਿੱਚ IT ਸਰਵ ਅਲਾਇੰਸ ਦਾ ਇੱਕ ਇਵੈਂਟ ਹੁੰਦਾ ਪਿਆ ਸੀ। ਉਸੀ ਤਕਰੀਬ ਦੇ ਵਿੱਚ ਇੱਕ ਸਪੀਕਰ ਨੇ ਅਮਰੀਕਾ ਦੀ ਸਰਜ਼ਮੀਨ ਦੇ ਉੱਤੇ ਬਰਾਹੇ ਰਾਸਤ ਡੋਨਲਡ ਟਰੰਪ ਦੇ ਖਿਲਾਫ ਤਸ਼ੱਦਦ ਦੀ ਅਪੀਲ ਕਰ ਦਿੱਤੀ ਔਰ ਉਸ ਹਾਲ 'ਚ ਬੈਠੇ ਜਿੰਨੇ ਲੋਕ ਸੀ, ਉਹਨਾਂ ਨੇ ਆਖਿਆ ਕਿ ਬਈ ਵਾਹ, ਸਾਰਿਆਂ ਨੇ ਮਾਰੀਆਂ ਤਾੜੀਆਂ। ਗੁਰਪਤਵੰਤ ਸਿੰਘ ਪੰਨੂ ਨੇ, ਉਹਨਾਂ ਨੇ ਸਖਤ ਰੱਦੇਅਮਲ ਦਿੱਤਾ, ਬਲਕਿ ਐਲਾਨੇ ਜੰਗ ਵੀ ਕੀਤਾ। ਉਹਨਾਂ ਨੇ ਸਿੱਧਾ ਸਿੱਧਾ ਡੋਨਲਡ ਟਰੰਪ ਨੂੰ ਮੁਖਾਤਬ ਕਰਕੇ ਇਹ ਆਖਿਆ ਕਿ ਵਕਤ ਆ ਗਿਆ ਹੈ ਇੱਕ ਲਾਇਲਟੀ ਕੁਐਸਚਨ ਪੁੱਛਣ ਦਾ, ਵੀ ਅਗਰ ਅਮਰੀਕਾ ਔਰ ਭਾਰਤ ਕੱਲ੍ਹ ਨੂੰ ਜੰਗ ਕਰਦੇ ਹੈ ਤੇ ਫਿਰ ਜਿਹੜੇ ਹਿੰਦੂ ਨੇ ਉਹ ਫਿਰ ਕਿਹਦੇ ਨਾਲ ਖੜੋਣਗੇ, ਕਿਹਦਾ ਸਾਥ ਦੇਣਗੇ? ਕਿ ਅਸਲ ਵਫਾਦਾਰੀ ਜਿਹੜੀ ਹੈ ਉਹ ਅਮਰੀਕਾ ਦੇ ਆਈਨ ਨਾਲ ਹੈਗੀ ਹੈ ਜਾਂ ਤੁਹਾਡੀ ਵਫਾਦਾਰੀ ਮੋਦੀ ਦੀ ਹਿੰਦੂਤਵਾ ਸੋਚ ਦੇ ਨਾਲ ਹੈ? ਬਿਸਮਿੱਲਾਹਿਰਰਹਿਮਾਨਿਰਰਹੀਮ, ਅਸਲਾਮ ਵਾਲੇਕੁਮ। ਨਾਜ਼ਰੀਨ, ਤੁਸੀਂ ਦੇਖ ਰਹੇ ਹੋ 360 ਡਿਜੀਟਲ Punjabi ਔਰ ਮੈਂ ਹਾਂ ਤੁਹਾਡੀ ਮੇਜ਼ਬਾਨ ਸ਼ੁਮਾਇਲਾ ਨਿਆਜ਼। ਅੱਜ ਦਾ ਵਲੌਗ ਵੀ ਬੜਾ ਖਾਸ ਹੈ, ਬਹੁਤ ਹੀ ਅਹਮ ਹੈ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ, ਉਨੀ ਦੇਰ ਚ ਮੈਂ ਜ਼ਰਾ ਇਹ ਚਾਹ ਪੀ ਲਵਾਂ। ਲੋ ਜੀ, ਆਖਰੀ ਘੁੱਟ ਦੇ ਨਾਲ ਗੱਲ ਹੋ ਗਈ ਹੈ ਸ਼ੁਰੂ, ਕਹਾਣੀ ਹੋ ਗਈ ਹੈ ਸ਼ੁਰੂ, ਲੇਕਿਨ ਕਹਾਣੀ ਇੰਨੀ ਸਿੱਧੀ ਨਹੀਂ ਹੈਗੀ। ਤੁਹਾਨੂੰ ਪਤਾ ਹੈ ਕਿ ਅਮਰੀਕਾ ਦੇ ਦਿਲ ਦੇ ਵਿੱਚ ਬਹਿ ਕੇ ਇੱਕ ਐਸਾ ਬਿਆਨ ਜਿਹੜਾ ਦਿੱਤਾ ਗਿਆ ਹੈ ਜਿਨੇ ਵਾਸ਼ਿੰਗਟਨ, ਨਈ ਦਿੱਲੀ ਔਰ ਪੂਰੀ ਇੰਡੋ ਅਮਰੀਕਨ ਕਮਿਊਨਿਟੀ ਦੇ ਵਿੱਚ ਇੱਕ ਹਲਚਲ ਮਚਾ ਦਿੱਤੀ ਹੈ। ਸਭ ਤੋਂ ਵੱਡੀ ਔਰ ਦਿਲਚਸਪ ਗੱਲ ਇਹ ਹੈ ਕਿ ਇਹ ਮਾਮਲਾ ਆਇਆ ਇੱਕ ਐਸੇ ਗਰੁੱਪ ਦੇ ਸਾਹਮਣੇ ਜਿਹੜਾ ਕਿ ਆਪਣੇ ਨਜ਼ਰੀਆਤ ਔਰ ਆਪਣੀ ਸੋਚ ਨੂੰ ਕਿਸੇ ਤੋਂ ਛੁਪਾਂਦਾ ਨਹੀਂ ਹੈ। ਗੱਲ ਹੋ ਰਹੀ ਹੈ ਸਿੱਖਸ ਫਾਰ ਜਸਟਿਸ ਦੀ। ਹੁਣ ਮਾਮਲਾ ਹੋਇਆ ਕੀ, ਗੱਲਬਾਤ ਹੋਈ ਕੀ, ਉਹ ਮੈਂ ਤੁਹਾਨੂੰ ਦੱਸਦੀ ਹਾਂ ਕਿ ਮਾਮਲਾ ਹੋਇਆ ਕੀ, ਗੱਲ ਕੀ ਬਣੀ। ਉਹ ਇਹ ਬਣੀ ਜਨਾਬ ਕਿ ਅਮਰੀਕਾ ਦੇ ਵਿੱਚ IT ਸਰਵ ਅਲਾਇੰਸ ਦਾ ਇੱਕ ਇਵੈਂਟ ਹੁੰਦਾ ਪਿਆ ਸੀ, ਜਿੱਥੇ ਉਹੀ ਨੈਟਵਰਕ ਜਿਹੜਾ ਅਕਸਰ ਮੋਦੀ ਸਰਕਾਰ ਦੇ ਹਿੰਦੂਤਵਾ ਏਜੰਡੇ ਦੇ ਨਾਲ ਜੁੜਿਆ ਹੁੰਦਾ ਹੈ, ਉੱਥੇ ਦੇ ਉਸੀ ਤਕਰੀਬ ਦੇ ਵਿੱਚ ਇੱਕ ਸਪੀਕਰ ਨੇ, ਜੀ ਹਾਂ, ਉਸੀ ਤਕਰੀਬ ਦੇ ਵਿੱਚ ਇੱਕ ਸਪੀਕਰ ਨੇ ਅਮਰੀਕਾ ਦੀ ਸਰਜ਼ਮੀਨ ਦੇ ਉੱਤੇ ਬਰਾਹੇ ਰਾਸਤ ਡੋਨਲਡ ਟਰੰਪ ਦੇ ਖਿਲਾਫ ਤਸ਼ੱਦਦ ਦੀ ਅਪੀਲ ਕਰ ਦਿੱਤੀ ਔਰ ਉਸ ਹਾਲ 'ਚ ਬੈਠੇ ਜਿੰਨੇ ਲੋਕ ਸੀ, ਉਹਨਾਂ ਨੇ ਆਖਿਆ ਕਿ ਬਈ ਵਾਹ, ਸਾਰਿਆਂ نے ਮਾਰੀਆਂ ਤਾੜੀਆਂ۔ ਜਿੰਨੇ ਵੀ ਵੀਜ਼ਾ ਹੋਲਡਰ ਸੀ, اوہناں ਨੇ ਵੀ ਮਾਰੀਆਂ ਤਾਲੀਆਂ, ਜਿਵੇਂ ਕਿ ਕੋਈ ਬਹੁਤ ਹੀ ਬਹਾਦਰ ਗੱਲ ਕੀਤੀ ਗਈ ਹੈ۔ ਔਰ ਫਿਰ ਇਹ ਕਲਿੱਪ ਜਿਹੜਾ ਹੈ ਉਹ ਆਨਲਾਈਨ ਚੱਲਦਾ ਫਿਰਦਾ ਰਿਹਾ ਪੂਰੇ ਸੋਸ਼ਲ ਮੀਡੀਆ ਦੇ ਉੱਤੇ, ਔਰ ਹਿੰਦੂਤਵਾ ਅਕਾਊਂਟਸ ਨੇ ਇਹਨੂੰ ਮਜ਼ੀਦ ਐਂਪਲੀਫਾਈ ਵੀ ਕੀਤਾ। ਅੱਛਾ, ਹੁਣ ਇੱਥੇ ਸਵਾਲ ਕੀ ਹੈ? ਇੱਥੇ ਸਵਾਲ ਇਹ ਹੈ ਕਿ ਵੀ ਇੰਨੀ ਜੁਰਤ ਆਖਿਰ ਆਈ ਕਿੱਥੋਂ? ਕਿੱਥੋਂ ਆਈ ਇੰਨੀ ਜੁਰਤ ਕਿ ਤੁਹਾਨੂੰ ਇਹ ਅਹਿਸਾਸ ਕਿਹਨੇ ਦਿਲਾਇਆ ਹੈ ਕਿ ਤੁਸੀਂ ਅਮਰੀਕਾ ਦੇ ਵਿੱਚ ਬਹਿ ਕੇ ਉਹੀ ਹਰਕਤਾਂ ਕਰੋ ਜਿਹੜੀਆਂ ਤੁਸੀਂ ਭਾਰਤ ਦੇ ਵਿੱਚ ਮੋਦੀ ਦੀ ਸਿਆਸਤ ਨੂੰ ਚਮਕਾਉਣ ਵਾਸਤੇ ਜਾਂ ਮੋਦੀ ਦੀ ਸਿਆਸਤ ਦੇ ਸਾਏ ਥੱਲੇ ਕਰਦੇ? ਅਮਰੀਕਾ ਵਿੱਚ ਵੀ ਉਹ ਕਰੋਗੇ? ਏਦਾਂ ਨਹੀਂ ਇਹ ਚੱਲਦਾ ਇੱਥੇ। ਹੁਣ ਅਗਲੀ ਗੱਲ ਸੁਣੋ। ਗੁਰਪਤਵੰਤ ਸਿੰਘ ਪੰਨੂ ਨੇ ਸਖਤ ਰੱਦੇਅਮਲ ਦਿੱਤਾ, ਬਲਕਿ ਐਲਾਨੇ ਜੰਗ ਵੀ ਕੀਤਾ। ਲੇਕਿਨ ਪੰਨੂ ਸਾਹਿਬ ਨੇ ਗੱਲ ਇੱਥੇ ਖਤਮ ਨਹੀਂ ਕੀਤੀ। ਉਹਨਾਂ ਨੇ ਸਿੱਧਾ ਸਿੱਧਾ ਡੋਨਲਡ ਟਰੰਪ ਨੂੰ ਮੁਖਾਤਬ ਕਰਕੇ ਇਹ ਆਖਿਆ ਕਿ ਵਕਤ ਆ ਗਿਆ ਹੈ ਇੱਕ ਲਾਇਲਟੀ ਕੁਐਸਚਨ ਪੁੱਛਣ ਦਾ, ਕਿ ਹੁਣ ਵਫਾਦਾਰੀ ਦਾ ਇੱਕ ਸਵਾਲ ਪੁੱਛਿਆ ਜਾਵੇ। ਔਰ ਬਣਦਾ ਵੀ ਹੈ ਵੈਸੇ, ਜਿੰਨੇ ਵੀ ਲੋਕ ਉੱਥੇ ਅਮਰੀਕਾ ਦੇ ਵਿੱਚ ਮੌਜੂਦ ਨੇ, ਠੀਕ ਹੈ। ਔਰ ਸਵਾਲ ਸਿੱਧਾ ਹੈ, ਲੇਕਿਨ ਹੈਗਾ ਥੋੜਾ ਜਿਹਾ ਤਿੱਖਾ, ਕਰਾਰਾ ਜਿਹਾ ਕਰਕੇ ਵੀ ਅਗਰ ਅਮਰੀਕਾ ਔਰ ਭਾਰਤ ਕੱਲ੍ਹ ਨੂੰ ਜੰਗ ਕਰਦੇ ਹੈ ਜਾਂ ਕੱਲ੍ਹ ਨੂੰ ਅਮਰੀਕਾ ਤੇ ਭਾਰਤ ਇੱਕ ਦੂਜੇ ਦੇ ਆਮਨੇ ਸਾਹਮਣੇ ਆਂਦੇ ਹੈ, ਤੇ ਫਿਰ ਜਿਹੜੇ ਹਿੰਦੂ ਨੇ, ਇੰਡੋ ਅਮਰੀਕਨ ਜਿਹੜੇ ਸ਼ਹਿਰੀ ਨੇ, ਉਹ ਫਿਰ ਕਿਹਦੇ ਨਾਲ ਖੜੋਣਗੇ, ਕਿਹਦਾ ਸਾਥ ਦੇਣਗੇ? ਉਹ ਅਮਰੀਕਾ ਦੇ ਨਾਲ ਖੜੇ ਹੋਣਗੇ ਜਾਂ ਉਹ ਮੋਦੀ ਸਰਕਾਰ ਦੇ ਨਾਲ ਖੜੇ ਹੋਣਗੇ? ٹھیک ہے، ایہہ اوہناں کولوں ਪੁੱਛਿਆ ਜਾਵੇ, اوہناں ਨੇ ਡੋਨਲਡ ਟਰੰਪ ਨੂੰ ਆਖਿਆ۔ ਇਹ ਸਵਾਲ ਜਿਹੜਾ ਹੈ ਉਹ ਸਿਰਫ ਔਰ ਸਿਰਫ ਸਿਆਸੀ ਨਹੀਂ ਹੈਗਾ, ਬਲਕਿ ਇੱਦਾਂ ਸਮਝ ਲਓ ਕਿ ਇਹ ਸਵਾਲ ਜਿਹੜਾ ਹੈ ਉਹ ਇੰਡੋ ਅਮਰੀਕਨ ਕਮਿਊਨਿਟੀ ਦੀ ਵਫਾਦਾਰੀ ਦੇ ਉੱਤੇ ਬਰਾਹ ਰਾਸਤ ਇੱਕ ਉਂਗਲੀ ਰੱਖਣਾ ਵੀ ਹੈਗਾ ਕਿ ਤੁਸੀਂ ਆਪਣੀ ਵਫਾਦਾਰੀ ਫਿਰ ਦੱਸੋ ਨਾ ਵੀ ਜਿਸ ਸਰਜ਼ਮੀਨ ਤੇ ਤੁਸੀਂ ਰਹਿੰਦੇ ਆ, ਉੱਥੇ ਦੀ ਸਰਜ਼ਮੀਨ ਦੇ ਨਾਲ ਤੁਸੀਂ ਲਾਇਲ ਵੀ ਹੈਗੇ ਜਾਂ ਨਹੀਂ। ਅਮਰੀਕੀ ਆਵਾਮ ਦੇ ਜ਼ਿਹਨਾਂ ਦੇ ਵਿੱਚ ਜਿਹੜਾ ਸਵਾਲ ਜਿਹੜਾ ਨਾ ਉਹ ਗਰਦਿਸ਼ ਕਰਦਾ ਪਿਆ ਜਾਂ ਗੂੰਜਦਾ ਪਿਆ ਹੈ, ਉਹ ਹੁਣ ਮਜ਼ੀਦ ਉੱਚਾ ਹੁੰਦਾ ਪਿਆ ਔਰ ਗੁਰਪਤਵੰਤ ਸਿੰਘ ਪੰਨੂ ਸਾਹਿਬ ਨੇ ਉਸ ਸਵਾਲ ਨੂੰ, ਉਸ ਗੂੰਜ ਨੂੰ ਮਜ਼ੀਦ ਉੱਚਾ ਕੀਤਾ ਹੈ ਕਿ ਅਸਲ ਵਫਾਦਾਰੀ ਜਿਹੜੀ ਹੈ ਉਹ ਅਮਰੀਕਾ ਦੇ ਆਈਨ ਨਾਲ ਹੈਗੀ ਹੈ ਜਾਂ ਤੁਹਾਡੀ ਵਫਾਦਾਰੀ ਮੋਦੀ ਦੀ ਹਿੰਦੂਤਵਾ ਸੋਚ ਦੇ ਨਾਲ ਹੈ। ਤੁਸੀਂ ਫਿਰ ਇਹ ਚੀਜ਼ ਸਾਬਤ ਕਰੋ। ਔਰ ਨਾਲ ਹੀ ਨਾਲ Sikh ਫਾਰ ਜਸਟਿਸ ਨੇ ਆਪਣਾ ਮੌਕਫ ਵੀ ਵਾਜ਼ਿਹ ਕਰ ਦਿੱਤਾ ਹੈ ਕਿ Khalistan ਰੈਫਰੈਂਡਮ ਦੇ ਮੁਤਾਬਿਕ ਅਸੀਂ ਇੱਕ ਬੜੀ ਪੁਰਅਮਨ ਔਰ ਜਮਹੂਰੀ ਤਹਿਰੀਕ ਆ। ਅਸੀਂ ਡੰਡਿਆਂ ਸੋਟਿਆਂ ਵਾਲੀ ਜਮਾਤ ਨਹੀਂ ਹੈਗੇ, ਅਸੀਂ ਕੋਈ ਲੜਾਈ ਝਗੜੇ ਵਾਲੀ ਜਮਾਤ ਨਹੀਂ ਹੈਗੇ, ਬਲਕਿ ਅਸੀਂ ਅਮਨ ਚਾਹੁੰਦੇ ਹਾਂ ਔਰ ਪੁਰਅਮਨ ਜਮਹੂਰੀ ਤਹਿਰੀਕ ਚਲਾਉਂਦੇ ਹਾਂ, ਆਪਣੇ ਹਕੂਕ ਮੰਗਦੇ ਹਾਂ। ਲੇਕਿਨ ਅਗਰ ਅਮਰੀਕਾ ਜੰਗ ਵਿੱਚ ਜਾਂਦਾ ਹੈ ਤੇ ਅਮਰੀਕੀ ਸਦਰ ਯਾਨੀ ਡੋਨਲਡ ਟਰੰਪ ਉਹ ਅਗਰ ਆਪਣੇ ਸ਼ਹਿਰੀਆਂ ਨੂੰ ਬੁਲਾਵੇ ਤਾਂ ਫਿਰ ਪ੍ਰੋ ਖਾਲਿਸਤਾਨੀ ਜਿਹੜੇ ਹੈਗੇ ਨੇ ਉਹ, ਜਿੰਨੇ ਵੀ Sikh ਨੇ, ਉਹ ਹਥਿਆਰ ਚੱਕ ਕੇ ਅਮਰੀਕੀ ਫੌਜ ਦੇ ਨਾਲ ਖੜੇ ਹੋਣਗੇ। ਯਾਨੀ ਗੁਰਪਤਵੰਤ ਸਿੰਘ ਪੰਨੂ ਸਾਹਿਬ ਨੇ ਆਖਿਆ ਕਿ ਕੱਲ੍ਹ ਨੂੰ ਅਗਰ ਅਮਰੀਕਾ ਦੀ ਜਾਂ ਭਾਰਤ ਦੀ ਜੰਗ ਹੁੰਦੀ ਹੈ ਤੇ ਅਸੀਂ ਯਾਨੀ ਪ੍ਰੋ ਖਾਲਿਸਤਾਨੀ ਜਿਹੜੇ ਹੈਗੇ ਨੇ ਉਹ ਹਥਿਆਰ ਚੱਕ ਕੇ ਅਮਰੀਕਾ ਦੇ ਨਾਲ ਖੜੇ ਹੋਣਗੇ। ਔਰ ਇਹ ਪੈਗਾਮ ਸਿਰਫ ਇੱਕ ਬਿਆਨ ਨਹੀਂ ਹੈ, ਬਲਕਿ ਇਹ ਬਰਾਹ ਰਾਸਤ ਮੋਦੀ ਹਕੂਮਤ ਵਾਸਤੇ ਇੱਕ ਭੇਜਿਆ ਗਿਆ ਸਿਗਨਲ ਹੈ ਕਿ ਬਚ ਜਾ, ਇਹ ਅਮਰੀਕਾ ਹੈ।
ایتھے آزادی چلدی اے، ایتھے آئین چلدا اے، ایتھے انصاف چلدا اے۔ ایتھے مودی دی ہندوتوا سیاست اوہ نہیں چلدی۔ اور اگر کسے نے امریکہ دی مٹی دے اتے بہہ کے تشدد دی سیاست ویچن دی کوشش کیتی، تے فیر جیہڑا نا اوہنوں پورے بھار نال سانوں روکنا وی آندا اے۔ اچھا، ہن اس چیز نوں اک وسیع زاویے نال دیکھدے آں کہ ایہہ واقعہ صرف اک سپیکر دی غیر ذمہ دارانہ الفاظ تک محدود نہیں ہیگا۔ ایہہ سارا جیہڑا نا اوہ ہندوتوا جیہڑی پالیسی ہے، اک جیہڑی لابی بنی ہوئی ہے، ایہدا اک پورا دا پورا خاکہ سامنے رکھدا ہے، جو کہ امریکہ دے وچ I T کمپنیاں، ایہدے علاوہ بہت سارے نیٹ ورکس، جیہڑی سیاسی ڈونیشنز نیں اوہ وی نیں، اور اس توں علاوہ سوشل میڈیا دے اکاؤنٹس دے ذریعے بھارت دا بیانیہ جیہڑا ہے اوہ امریکہ ਦੇ اتے تھوپن دی اک کوشش کیتی جا رہی ہے۔ لیکن ایتھے سب توں زیادہ تشویشناک گل پتہ کی ہے؟ اوہ ایہہ ہے کہ اگر کوئی شخص ٹرمپ ورگے، یعنی امریکہ دے صدر دے خلاف تشدد دی اپیل کرا کے یا کر کے تالیاں جیہڑا نا اوہ سمیٹ سکدا ہے، تے کل نوں کچھ وی ہو سکدا ہے جیہڑا مزید اس توں زیادہ خطرناک ہوئے گا۔ ایہہ مسئلہ صرف بھارتی سیاست دا نہیں، بلکہ امریکہ دی خودمختاری دا وی ہے اور قانون دی عملداری دا وی ہے اور قومی سلامتی واسطے وی اک مسئلہ بندا جا رہیا ہے۔ بہرحال، اگلے کجھ چند ہفتیاں ਦੇ وچ بہت ساریاں چیزاں واضح ہو جان گیاں، ٹھیک ہے، کہ Sikh فار جسٹس جیہڑی شکایت ہے، اوہدے تے تحقیقات جیہڑیاں نیں اوہ کس حد تک پوریاں ہوئیاں نیں، ہندوتوا جیہڑی لابی ہے اوہدا ردعمل کی ہو سکدا ہے، ایہہ تاں آؤن والے دناں چ ہی پتہ چلے گا۔ اور امریکہ جیہڑا ہے اوہ خود اس زاویے نوں، اس چیز نوں، اس خبر نوں کس طرح دیکھدا ہے کہ اوہدی سرزمین تے بہہ کے کیہڑا بندہ ہندوتوا نظریے نوں، ہندوتوا جیہڑی پالیسی ہے، اس دے ایجنڈے نوں اگے لے کے جا رہیا ہے۔ فی الحال اینا ضرور ہے کہ Sikh فار جسٹس نے اک ایداں دی بحث جیہڑی ہے نا اوہ کھول دتی ہے، جیہنوں بند کرنا ہن مودی سرکار واسطے بڑا مشکل ہوندا جا رہیا ہے، کیونکہ ایہہ بحث ہیگی ہے ہن وفاداری دی، ایہہ بحث ہیگی ہے ہن نظریے دی۔ اور ایہدے اتے اگے دیکھ سکدے ہاں کہ جی مزید ردعمل کی آندا ہے اور ایہدے اتے سیاست جیہڑی ہے اوہ کیہڑی کیہڑی کھیڈی جاندی ہے۔ ایہدے نال ہی ولاگ کردے ہاں ختم۔ تہاڈے نال ملاقات ہوئے گی۔
ਤੇ ਇਹ ਸੀ ਜੀ اج ਦੀ ਵੀਡੀਓ। ਤੁਸੀਂ ਦੇਖਿਆ ਵੀਡੀਓ ਦੇ ਵਿੱਚ ਕਿ ਕਿਵੇਂ ਨਰਿੰਦਰ ਮੋਦੀ ਦਾ ਗੋਦੀ ਮੀਡੀਆ, ਕਿਵੇਂ ਨਰਿੰਦਰ ਮੋਦੀ ਦੀ ਸਿਆਸਤ ਨੂੰ ਚਮਕਾਣ ਵਾਲਾ ਗੋਬਰ ਸੇਨਾ ਤੇ ਬਾਂਦਰ ਸੇਨਾ ਅਮਰੀਕਾ ਦੇ ਵਿੱਚ ਬੈਠ ਕੇ ਅਮਰੀਕੀ ਸਦਰ ਨੂੰ ਧਮਕੀਆਂ ਦੇ ਰਹੇ ਨੇ। ਅਮਰੀਕੀ ਸਦਰ ਦੇ ਨਾਲ ਇਸ ਤਰ੍ਹਾਂ ਗੱਲ ਕਰਨੀ ਅਮਰੀਕਾ 'ਚ ਬੈਠ ਕੇ, ਇਹ ਪਹਿਲੀ ਦਫਾ ਹੋਇਆ ਹੈ। ਤੇ ਨਰਿੰਦਰ ਮੋਦੀ ਦੀ ਸਿਆਸਤ ਦੇ ਕਰਿੰਦੇ, ਨਰਿੰਦਰ ਮੋਦੀ ਦੀ ਸਿਆਸਤ ਨੂੰ ਚਮਕਾਣ ਵਾਲੇ ਇਹ ਗੋਦੀ ਮੀਡੀਆ ਦੇ ਕਰਿੰਦੇ ਅਮਰੀਕਾ ਦੇ ਵਿੱਚ ਬੈਠ ਕੇ ਅਮਰੀਕੀ ਸਦਰ ਨੂੰ ਕਹਿ ਰਹੇ ਨੇ ਕਿ ਤੁਸੀਂ ਤਸ਼ੱਦਦ ਕਰਦੇ ਹੋ, ਤੁਸੀਂ ਮੁਲਜ਼ਮ ਹੋ ਅਮਰੀਕਾ ਦੇ ਵਿੱਚ। ਮਿਸਾਲ ਇਹ ਵੇ ਕਿ ਕਿਸੇ ਦੇ ਘਰ ਜਾ ਕੇ ਕਿਸੇ ਨੂੰ ਗਾਲ ਕੱਢਣਾ, ਅਮਰੀਕੀ ਸਦਰ ਨੂੰ ਗਾਲ੍ਹ ਕੱਢੀ ਗਈ ਅਮਰੀਕਾ 'ਚ ਬੈਠ ਕੇ ਭਾਰਤ ਦੇ ਇਹਨਾਂ ਹਿੰਦੂਤਵਾ ਨਜ਼ਰੀਏ ਦੇ ਲੋਕਾਂ ਦੀ ਤਰਫੋਂ। ਤੇ ਫਿਰ ਖੁੱਲ੍ਹੀ ਜੰਗ ਏ। ਟਰੰਪ ਨੇ ਵੀ ਐਲਾਨ ਕਰ ਦਿੱਤਾ ਕਿ ਜੋ ਭਾਰਤ ਦੇ ਵਿੱਚ ਕਰ ਰਹੇ ਹੋ ਉਹ ਕੀ ਏ, ਜੋ ਭਾਰਤ ਦੇ ਵਿੱਚ ਨਰਿੰਦਰ ਮੋਦੀ ਕਰ ਰਿਹਾ ਹੈ ਉਹ ਕੀ ਏ, ਸਿੱਖਾਂ ਦੇ ਨਾਲ ਜਿਹੜਾ ਸਲੂਕ ਕੀਤਾ ਜਾ ਰਿਹਾ ਹੈ ਉਹ ਕੀ ਏ, ਸਿੱਖਾਂ ਦੇ ਜਿਹੜੇ ਹੱਕ ਮਾਰੇ ਜਾ ਰਹੇ ਆ ਉਹ ਕੀ ਏ, ਸਿੱਖਾਂ ਦਾ ਜਿਹੜਾ ਕਤਲੇਆਮ ਕੀਤਾ ਜਾ ਰਿਹਾ ਹੈ ਉਹ ਕੀ ਏ, ਸਿੱਖਾਂ ਨੂੰ ਫੜ ਕੇ, ਨੌਜਵਾਨਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ ਹੈ ਉਹ ਕੀ ਏ। ਇੱਥੋਂ ਵਾਜ਼ਿਹ ਹੋ ਗਿਆ ਹੈ ਕਿ ਨਰਿੰਦਰ ਮੋਦੀ ਤੇ ਡੋਨਲਡ ਟਰੰਪ ਦੀ ਸੋਚ ਵੱਖੋ ਵੱਖ ਹੋ ਚੁੱਕੀ ਹੈ। ਟਰੰਪ ਇੱਕ ਪਾਸੇ ਕਹਿੰਦਾ ਹੈ ਕਿ ਸਿੱਖਾਂ ਦੇ ਨਾਲ ਜੋ ਕੁਝ ਹੋ ਰਿਹਾ ਹੈ ਇਹ ਬੰਦ ਕੀਤਾ ਜਾਏ, ਤੇ ਦੂਜੇ ਪਾਸੇ ਨਰਿੰਦਰ ਮੋਦੀ ਦੇ ਗੋਦੀ ਮੀਡੀਆ, ਬਾਂਦਰ ਸੇਨਾ, ਗੋਬਰ ਸੇਨਾ ਅਮਰੀਕਾ 'ਚ ਬੈਠ ਕੇ ਅਮਰੀਕੀ ਸਦਰ ਦੇ ਨਾਲ ਗੱਲ ਕਰ ਰਿਹਾ ਕਿ ਤੁਸੀਂ ਤਸ਼ੱਦਦ ਕਰਦੇ ਹੋ। ਤੇ ਹੁਣ ਇਹ ਪਾਸਾ ਪਲਟ ਚੁੱਕਿਆ ਹੈ ਤੇ Khalistan ਦਾ ਹੁਣ ਫੈਸਲਾ ਹੋਣ ਜਾ ਰਿਹਾ ਹੈ। ਅਮਰੀਕਾ ਦੇ ਸਦਰ ਨੇ ਭਾਰਤ ਦੇ ਨਾਲ ਜੰਗ ਦਾ ਐਲਾਨ ਕਰ ਦਿੱਤਾ ਹੈ ਤੇ ਹੁਣ ਵੇਖਣਾ ਪਏਗਾ ਕਿ ਸਦਰ ਡੋਨਲਡ ਟਰੰਪ ਕਿੰਨੀ ਜਲਦੀ ਕਰਦਾ ਹੈ ਸਿੱਖਾਂ ਦਾ ਸਾਥ ਦੇਣ ਲਈ ਤੇ Khalistan ਬਣਾਉਣ ਲਈ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟ ਕਰਕੇ ਦੱਸਿਆ ਜੇ। ਬਹੁਤ ਸ਼ੁਕਰੀਆ।